ਅਸੀਂ ਗੱਲ ਕਰਾਂਗੇ ਪੰਜਾਬ ਤੇ ਹਰਿਆਣਾ ਸਕੱਤਰੇਤ ਦੀ, ਕਿਉਂਕਿ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅਸੀਂ ਪੰਜਾਬ ਸੈਕਟਰੀਏਟ ਦਾ ਜ਼ਿਕਰ ਕਰ ਰਹੇ ਹਾਂ, ਮਿਨੀ ਸੈਕਟਰੀਏਟ ਦਾ ਵੀ ਜ਼ਿਕਰ ਕਰ ਰਹੇ, ਜੋ ਕਿ ਸੈਕਟਰ 9 'ਚ ਹੈ। ਉਸ ਨੂੰ ਹੁਣ ਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਚੰਡੀਗੜ੍ਹ ਸਥਿਤ ਸਕੱਤਰੇਤ ਨੂੰ ਉਡਾਉਣ ਦੀ ਇਹ ਥ੍ਰੈਟ ਮੇਲ ਆਈ ਹੈ ਤੇ ਸੈਕਟਰ 1 'ਚ ਜੋ ਸਥਿਤ ਹੈ ਪੰਜਾਬ ਸਕੱਤਰੇਤ, ਉਸ ਨੂੰ ਵੀ ਉਡਾਉਣ ਦੀ ਧਮਕੀ ਦਿੱਤੀ ਗਈ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਕੱਲ ਜੋ ਨੇ ਉਹ ਕਈ ਸਕੂਲਸ ਨੂੰ, ਪ੍ਰਾਈਵੇਟ ਸਕੂਲਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜੋ ਹੈ ਉਹ ਦਿੱਤੀ ਗਈ ਸੀ ਤੇ ਅੱਜ ਪੰਜਾਬ ਤੇ ਹਰਿਆਣਾ ਜੋ ਸੈਕਟਰੀਏਟ ਹੈ ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਹੋਏ ਨੇ, ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਕਿਸ ਤਰੀਕੇ ਨਾਲ ਮਿਨੀ ਸੈਕਟਰੀਏਟ ਨੂੰ, ਸੈਕਟਰੀਏਟ ਨੂੰ ਸਭ ਤੋਂ ਪਹਿਲਾਂ ਪੁਲਿਸ ਅਧਿਕਾਰੀ ਦੇ ਵੱਲੋਂ ਖਾਲੀ ਕਰਵਾਇਆ ਗਿਆ। ਬੰਬ ਸਕੁਆਡ ਦੀ ਟੀਮ ਮੌਕੇ ਤੇ ਪਹੁੰਚੀ ਹੋਈ ਹੈ, ਡੌਗ ਸਕੁਆਡ ਦੀ ਟੀਮ ਮੌਕੇ ਤੇ ਪਹੁੰਚੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਚੱਪੇ ਚੱਪੇ ਦੀ ਤਲਾਸ਼ੀ ਜੋ ਹੈ ਉਹ ਲਈ ਜਾ ਰਹੀ ਹੈ। ਤਸਵੀਰਾਂ ਸਾਹਮਣੇ ਆ ਚੁੱਕੇ ਨੇ, ਪੁਲਿਸ ਦੇ ਵੱਲੋਂ ਇਹ ਜੋ ਗੇਟਸ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਸਭ ਤੋਂ ਪਹਿਲਾਂ ਪੁਲਿਸ ਦਾ ਕੰਮ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਜੋ ਲੋਕ ਕਿਸੇ ਵੀ ਬਿਲਡਿੰਗ ਦੇ ਅੰਦਰ ਮੌਜੂਦ ਨੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਏ। ਬਾਹਰ ਪਹਿਲਾਂ ਕੱਢਿਆ ਗਿਆ, ਉਸ ਨੂੰ ਖਾਲੀ ਕਰਵਾਇਆ ਗਿਆ, ਪਰ ਉਸ ਤੋਂ ਬਾਅਦ ਹੁਣ ਜੋ ਚੱਪੇ ਚੱਪੇ ਦੀ ਤਲਾਸ਼ੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਈ ਜਾ ਰਹੀ ਹੈ। ਤੇ ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕਿ ਬੀਤੇ ਕੱਲ ਵੀ ਚੰਡੀਗੜ੍ਹ ਦੇ ਕਈ ਸਕੂਲਸ ਨੂੰ ਬੰਬ ਨਾਲ ਉਡਾਉਣ ਦਾ ਥ੍ਰੈਟ ਮਿਲਿਆ ਸੀ, ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ ਸੀ। ਇਕੱਠੇ ਹੀ ਸਾਰੇ ਸਕੂਲਸ ਨੂੰ ਇਹ ਬੰਬ ਨਾਲ ਉਡਾਉਣ ਦੀ ਥ੍ਰੈਟ ਮਿਲੀ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਕੱਲ ਸਕੂਲਾਂ ਨੂੰ ਧਮਕੀ ਤੇ ਅੱਜ ਸੈਕਟਰੀਏਟ ਤੇ ਮਿਨੀ ਸੈਕਟਰੀਏਟ ਨੂੰ ਧਮਕੀ, ਕੀ ਕੁਝ ਜਾਂਚ ਸਾਹਮਣੇ ਆ ਪਾਇਆ?
ਦੇਖੋ, ਬਿਲਕੁਲ ਸਰਬਜੋਤ, ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੇ ਸ਼ਾਤਿਰ ਨੇ ਉਹ ਧਮਕੀਆਂ ਦਿੰਦੇ ਨਜ਼ਰ ਆ ਰਹੇ ਔਰ ਜੀਮੇਲ ਦੇ ਥਰੂ ਹੀ ਇਹ ਧਮਕੀਆਂ ਆ ਰਹੀਆਂ। ਕੱਲ ਵੀ ਜਿਹੜੇ ਸਕੂਲਾਂ ਦੇ ਵਿੱਚ, 26 ਸਕੂਲਾਂ ਦੇ ਵਿੱਚ ਕੱਲ ਧਮਕੀਆਂ ਆਈ ਸੀ, ਮੇਲ ਤੇ ਧਮਕੀਆਂ ਆਈ ਸੀ, ਜਿਹੜੀ ਐਸਐਸਪੀ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ। ਤੇ ਹੁਣ ਤੱਕ ਜੇ ਅਸੀਂ ਗੱਲ ਕਰ ਲਈਏ, ਪਹਿਲਾਂ ਪੰਜਾਬ ਸਚਿਵਾਲੇ ਆਈ ਸੀ, ਮੇਲ ਆਈ ਹੈ, ਉਸ ਤੋਂ ਬਾਅਦ ਮਿਨੀ ਸਚਿਵਾਲੇ ਤੇ ਹੁਣ ਇਸ ਵਾਰ ਤੀਜੀ ਐਮਸੀ ਭਵਨ ਸੈਕਟਰ 36 ਦੇ ਵਿੱਚ ਵੀ ਹੁਣ ਮੇਲ ਆ ਚੁੱਕੀ ਹੈ, ਯਾਨੀ ਕਿ ਧਮਕੀ ਦੀ ਜਿਹੜੀ ਕਾਲ ਹੈ, ਬੰਬ ਤੋਂ ਉਡਾਉਣ ਦੀ ਧਮਕੀ ਜਿਹੜੀ ਕਾਲ ਹੈ, ਉਹ ਆ ਚੁੱਕੀ ਹੈ। ਦੇਖੋ, ਕਿਤੇ ਨਾ ਕਿਤੇ ਪੈਨਿਕ ਕ੍ਰੀਏਟ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਔਰ ਮੇਲ ਕੀਤੀ ਜਾਂਦੀ ਹੈ, ਜੀਮੇਲ ਦੇ ਥਰੂ ਇਹ ਮੇਲ ਆਉਂਦੀ ਹੈ ਜਿਹਦੇ ਵਿੱਚ ਟਾਈਮ ਵੀ ਦੱਸਿਆ ਜਾਂਦਾ ਹੈ। ਜਿੱਦਾਂ ਕੱਲ ਵੀ ਟਾਈਮ ਦੱਸਿਆ ਗਿਆ ਸੀਗਾ, ਜਿਹੜੀ ਮੇਲ ਕੀਤੀ ਗਈ ਸੀ ਕਿ 1:11 @ bomb threat, ਇਸ ਤਰ੍ਹਾਂ ਦੀ ਜਿਹੜੀ ਹੈ ਮੇਲ ਕੀਤੀ ਗਈ ਔਰ ਅੱਜ ਵੀ ਇਸੇ ਤਰ੍ਹਾਂ ਦੀ ਜਿਹੜੀ ਮੇਲ ਹੈ ਉਹ ਆਈ ਹੈ ਔਰ ਤਿੰਨ ਥਾਵਾਂ ਤੇ ਵੱਡੇ ਜਿਹੜੇ ਹੈਗੇ, ਕਹਿ ਸਕਦੇ ਪੰਜਾਬ ਸਚਿਵਾਲੇ ਬਹੁਤ ਵੱਡੀ ਬਿਲਡਿੰਗ ਹੈ, ਬਹੁਤ ਸਾਰੇ EMPLOYEES ਉੱਥੇ ਕੰਮ ਕਰਦੇ ਹੈ। ਹਾਲਾਂਕਿ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ, ਜਿੰਨੀ ਵੀ ਅੰਦਰ operation cell, bomb squad, dog squad, ਜਿਹੜੀ ਵੀ ਟੀਮਾਂ ਹੈ ਉਹ ਸਾਰੀ ਅੰਦਰ ਲਾ ਦਿੱਤੀ ਹੈ, ਸਰਚ ਆਪਰੇਸ਼ਨ ਜਾਰੀ ਹੈ। ਉਸੇ ਤਰ੍ਹਾਂ ਮਿੰਨੀ ਸਚਿਵਾਲੇ ਸੈਕਟਰ 9 ਦੇ ਵਿੱਚ, ਚੰਡੀਗੜ੍ਹ ਦੇ ਸੈਕਟਰ 9 ਦੇ।
ਮਨੋਜ, ਸਾਈਬਰ ਕ੍ਰਾਈਮ ਦੀ ਪੂਰੀ ਜਾਂਚ ਕਿੱਥੇ ਤੱਕ ਪਹੁੰਚੀ ਹੈ? ਇਹ ਸਾਈਬਰ ਕ੍ਰਾਈਮ ਪਤਾ ਲਗਾਉਣ 'ਚ ਕਾਮਯਾਬ ਹੋ ਪਾਈ ਹੈ ਕਿ ਆਈਪੀ ਐਡਰੈਸ ਕਿੱਥੇ ਦਾ ਹੈ?
ਦੇਖੋ, ਆਈਪੀ ਐਡਰੈਸ ਨੂੰ ਲੈ ਕੇ ਸਾਈਬਰ ਸੈੱਲ, IT department ਲਗਾਤਾਰ ਇਹਦੇ ਵਿੱਚ ਕੰਮ ਕਰ ਰਿਹਾ ਹੈ, ਕਿਉਂਕਿ ਕੱਲ ਇਹਦੇ ਵਿੱਚ ਜਿਹੜਾ 26 ਸਕੂਲਾਂ ਨੂੰ ਧਮਕੀ ਆਈ ਸੀ, ਉਹਦੇ ਵਿੱਚ ਸੈਕਟਰ 17 ਪੁਲਿਸ ਸਟੇਸ਼ਨ ਦੇ ਵਿੱਚ ਵੀ ਸਾਈਬਰ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀਗਾ, ਯਾਨੀ ਕਿ ਜਿਹੜੀ ਵੀ ਸਾਈਬਰ ਸੈੱਲ ਦੀ ਧਾਰਾਵਾਂ ਹੁੰਦੀ ਹੈ, ਕਿਉਂਕਿ ਦੇਖੋ ਇਹ ਹੁਣ ਸਾਰਾ ਟੈਕਨੀਕਲੀ ਪੁਆਇੰਟ ਤੇ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਆਖਿਰ ਇਸ ਤਰ੍ਹਾਂ ਦੀ ਧਮਕੀਆਂ ਕੌਣ ਦੇ ਰਿਹਾ, ਕਿਉਂਕਿ ਪਿਛਲੇ ਦਿਨਾਂ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਸੀ, ਜਿਹੜੀ ਪਿਛਲੇ ਦਿਨਾਂ ਧਮਕੀ ਆਈ ਸੀ ਉਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਸੀ ਕਿ ਇਹ ਜਿਹੜੀ ਮੇਲ ਆ ਰਹੀ ਹੈ ਹੈਦਰਾਬਾਦ ਤੋਂ ਆ ਰਹੀ ਹੈ, ਯਾਨੀ ਕਿ ਹੈਦਰਾਬਾਦ ਤੋਂ ਜਿਹੜਾ ਕੋਈ ਹੈਕਰ ਹੈ ਉਹ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਨਵੀਂ ਮੇਲ ਕ੍ਰੀਏਟ ਕਰਦਾ ਹੈ। ਆਈਪੀ ਐਡਰੈਸ ਜਿਹੜੇ ਹੈਗੇ ਵਰਚੁਅਲ ਨੰਬਰਾਂ ਤੋਂ ਆਈਪੀ ਐਡਰੈਸ ਕ੍ਰੀਏਟ ਕਰਕੇ ਔਰ ਇਹ ਅੱਗੇ ਮੇਲ ਭੇਜਦਾ। ਕਿਉਂਕਿ ਦੇਖੋ ਤੁਸੀਂ ਵਰਚੁਅਲ ਨੰਬਰ ਜਿਹੜੇ ਹੁੰਦੇ ਨੇ, VPN ਜਿਹੜਾ ਹੁੰਦਾ ਉਹਦੇ ਵਿੱਚ ਸਕੈਨ ਕਰਨਾ, ਉਹਦੇ ਵਿੱਚ ਆਇਡੈਂਟੀਫਾਈ ਕਰਨਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਤੁਸੀਂ ਦੇਖੋ ਕਿ ਜਿਹੜੇ ਵੀ ਗੈਂਗਸਟਰ ਜਿਹੜੀ ਫੋਨ ਕਰਦੇ ਆ, ਵਰਚੁਅਲ ਨੰਬਰਾਂ ਤੋਂ ਕਾਲ ਕਰਦੇ ਆ, ਉਹਨਾਂ ਨੂੰ ਟਰੇਸ ਕਰਨਾ ਬੜਾ ਔਖਾ ਹੁੰਦਾ ਹੈ, ਕਿਉਂਕਿ ਵਰਚੁਅਲ ਨੰਬਰਾਂ ਤੋਂ ਜੇਕਰ ਤੁਸੀਂ ਕਾਲ ਕਰੋਗੇ ਜਾਂ ਮੇਲ ਕਰੋਗੇ ਤਾਂ ਉਸ ਨੂੰ ਟਰੇਸ ਕਰਨਾ ਪੁਲਿਸ ਵਾਸਤੇ ਬਹੁਤ ਔਖਾ ਹੁੰਦਾ ਹੈ, ਕਿਉਂਕਿ ਉਹਨਾਂ ਦਾ VPN number ਹੀ ਨਹੀਂ ਹੁੰਦਾ ਕੋਈ, ਯਾਨੀ ਕਿ IP address ਕਿਸੇ ਹੋਰ ਦਾ, VPN number
ਮਨੋਜ, ਤੇ ਮੋਟਾ ਮੋਟਾ ਕਿਹਾ ਜਾਏ ਕਿ ਮੁੱਖ ਮਕਸਦ ਦਹਿਸ਼ਤ ਫੈਲਾਉਣਾ ਹੈ, ਪੈਨਿਕ ਕ੍ਰੀਏਟ ਕਰਨਾ ਹੈ?
ਦੇਖੋ, ਮੁੱਖ ਮਕਸਦ ਬਿਲਕੁਲ ਇਹੀ ਹੈ ਕਿ ਦਹਿਸ਼ਤ ਜਿਹੜੀ ਹੈ ਉਹ ਕ੍ਰੀਏਟ ਕੀਤੀ ਜਾਏ, ਪੈਨਿਕ ਕ੍ਰੀਏਟ ਕੀਤੀ ਜਾਏ।
ਹੂੰ
ਹੁਣ ਦੇਖੋ ਕਿੰਨਾ ਕੁ ਨੁਕਸਾਨ ਇਹਦੇ ਵਿੱਚ ਹੋ ਰਿਹਾ ਹੈ। ਕੱਲ ਪੂਰਾ ਦਿਨ ਸਕੂਲਾਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਰਿਹਾ। ਸਵੇਰੇ ਤੋਂ ਹੀ, ਯਾਨੀ 8 ਵਜੇ ਤੋਂ ਹੀ ਅਸੀਂ ਲਗਾਤਾਰ ਕੱਲ ਕਵਰੇਜ ਕੀਤੀ ਸੀ।
ਹੂੰ
ਕੱਲ ਸਵੇਰੇ ਤੋਂ ਹੀ 8 ਵਜੇ ਤੋਂ ਹੀ ਲਗਾਤਾਰ ਪਹਿਲਾਂ 5 ਸਕੂਲਾਂ ਨੂੰ ਆਈ, ਉਸ ਤੋਂ ਬਾਅਦ 10 ਸਕੂਲਾਂ ਨੂੰ ਆਈ, ਉਸ ਤੋਂ ਬਾਅਦ 16 ਸਕੂਲਾਂ ਨੂੰ ਆਈ, ਉਸ ਤੋਂ ਬਾਅਦ 21 ਸਕੂਲਾਂ ਨੂੰ ਆਈ, ਉਸ ਤੋਂ ਬਾਅਦ 26 ਸਕੂਲਾਂ ਨੂੰ ਆਈ, ਯਾਨੀ ਕਿ ਪੂਰਾ ਦਿਨ ਇਸੇ ਤਰ੍ਹਾਂ ਦਾ ਪ੍ਰੋਸੈਸ ਚੱਲਦਾ ਰਿਹਾ।
ਹੂੰ
ਔਰ ਅੱਜ ਵੀ ਸਵੇਰ ਤੋਂ ਹੀ ਹੁਣ ਹਜੇ ਤੱਕ 3 ਹੋ ਚੁੱਕੇ ਨੇ।
ਹੂੰ
ਪਹਿਲਾਂ ਪੰਜਾਬ ਸਚਿਵਾਲਿਆ ਸੀਗਾ, ਥੋੜੀ ਦੇਰ ਬਾਅਦ ਫਿਰ ਮਿਨੀ ਸਚਿਵਾਲੇ ਹੋਇਆ।
ਜੀ ਹੂੰ
ਹੁਣ ਜਿਹੜਾ ਨਵੀਂ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਸੈਕਟਰ 36 ਦਾ ਇੱਕ ਜਿਹੜਾ ਸਰਕਾਰੀ ਦਫ਼ਤਰ ਹੈ ਉੱਥੇ ਜਿਹੜਾ ਹੈਗਾ ਹੁਣ ਸ਼ੁਰੂਆਤ ਹੋ ਚੁੱਕੀ ਹੈ, ਯਾਨੀ ਕਿ ਹੁਣ ਦਿਨ ਭਰ ਇਸੇ ਤਰ੍ਹਾਂ ਦੀ ਚੀਜ਼ ਚੱਲਣ ਵਾਲੀ ਹੈ।
ਹੂੰ
ਲੇਕਿਨ ਜਿਹੜੀ ਟੀਮ ਹੈ, ਜਿਹੜੇ ਸਕੁਆਡ ਹੈ, ਬੰਬ ਸਕੁਆਡ ਹੈ, ਪੁਲਿਸ ਦੀ ਜਿਹੜੀ ਟੀਮਾਂ ਨੇ, ਆਪਰੇਸ਼ਨ ਸੈੱਲ ਨੇ, ਰੈਸਕਿਊ ਟੀਮਾਂ ਨੇ, ਉਹ ਲਗਾਤਾਰ ਜਿਹੜੀ ਹੈਗੀ ਹੈ ਸੈਨੀਟਾਈਜ਼ ਕਰਦੀ ਨਜ਼ਰ ਆ ਰਹੀ ਹੈ।
ਜੀ ਹੂੰ
ਲੇਕਿਨ ਫਿਲਹਾਲ ਅਜੇ ਤੱਕ ਕੋਈ ਵੀ ਸਸਪੈਕਟ ਜਿਹੜੀ ਚੀਜ਼ ਹੈ ਉਹ ਰਿਕਵਰ ਨਹੀਂ ਹੋਈ।
ਹੂੰ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੰਜਾਬ ਤੇ ਹਰਿਆਣਾ ਸੈਕਟਰੀਏਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਮੌਕੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਪੁਲਿਸ ਚੱਪੇ-ਚੱਪੇ ਤੇ ਤੈਨਾਤ ਹੈ। ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਇੱਥੇ ਕਰ ਦਿੱਤੇ ਗਏ ਨੇ। ਹਾਲ ਫਿਲਹਾਲ ਚ ਬੰਬ ਸਕੁਆਡ ਦੀ ਟੀਮਾਂ ਦੇ ਵੱਲੋਂ, ਡੌਗ ਸਕੁਆਡ ਦੀ ਟੀਮਾਂ ਦੇ ਵੱਲੋਂ ਸਰਚ ਆਪਰੇਸ਼ਨ ਲਗਾਤਾਰ ਅੰਦਰ ਜਾਰੀ।